ਇਹ ਦਿਨਾਂ ਵਿੱਚ ਜਦੋਂ ਅਸੀਂ ਇਹ ਵਾਲਾ ਸ਼ਬਦ ਸੁਣਾਂਗੇ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ, ਤਾਂ ਅਸੀਂ ਸਾਰੀਆਂ ਟਰਮਸ ਨੂੰ ਸਮਝਣਾ ਹੈ। ਦਾਗ ਲੱਗਣਾ ਮੀਨਸ ਮੇਰਾ ਮਨ ਮੈਲਾ ਹੋ ਗਿਆ। ਦਾਗ ਲੱਗਣਾ ਮੀਨਸ ਮੇਰੇ ਮਨ ਕਰਕੇ ਮੈਨੂੰ ਮੰਦੇ ਖਿਆਲ ਪਸੰਦ ਹਨ। ਮਨ ਮੈਲੇ ਸਭ ਕੁਝ ਮੈਲਾ, ਤਨ ਧੋਤੈ ਮਨ ਅੱਛਾ ਨਾ ਹੋਏ। ਤਾਂ ਮੈਨੂੰ ਇਹ ਸਿੱਖਣਾ ਹੈ ਕਿ ਮੈਂ ਦਾਗ ਉਤਾਰਨਾ ਹੈ, ਮੈਲ ਉਤਾਰਨੀ ਹੈ। ਤਾਂ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ। ਜਦੋਂ ਮੈਂ ਮੈਲ ਉਤਾਰਨ ਦਾ ਕੰਮ ਸ਼ੁਰੂ ਕਰਦਾ ਨਾ, ਕੂੜਿਆਰ ਤੋਂ ਸਚਿਆਰ ਬਣਨ ਦਾ ਕੰਮ ਸ਼ੁਰੂ ਕਰਦਾ, ਤਾਂ ਮੈਂ ਮੈਲ ਵਾਲਾ ਦਾਗ ਉਤਾਰ ਰਿਹਾ, ਇਹ ਵੱਡੇ ਭਾਗ ਦੀ ਨਿਸ਼ਾਨੀ ਹੈ। ਤਾਂ ਲਾਲ ਰੰਗ ਚੜ੍ਹਦਾ ਜਾਂਦਾ ਹੈ, ਭਾਵ ਰੱਬੀ ਰੰਗ ਚੜ੍ਹਦਾ ਜਾਂਦਾ ਹੈ। ਰੱਬੀ ਰੰਗ ਵਿੱਚ ਮੇਰੀ ਮੱਤ ਸੱਚ ਦੇ ਨਾਲ ਵਿਆਹੀ ਜਾਂਦੀ ਹੈ, ਸੱਚ ਸਭਨਾ ਕਾ ਖਸਮ ਹੈ, ਤਾਂ ਫਿਰ ਉਹਨੂੰ ਲਾਲ ਰੰਗ ਕਹਿੰਦੇ ਨੇ, ਸੂਆ ਰੰਗ ਕਹਿੰਦੇ ਨੇ। ਸੋ ਅਸੀਂ ਇਸ ਤਰੀਕੇ ਦੇ ਨਾਲ ਹਰ ਸ਼ਬਦ ਨੂੰ ਆਪਣੇ ਤੇ ਟਿਕਾਣਾ ਹੈ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ। ਮੈਂ ਵਡਭਾਗਾ ਬਣਨਾ ਹੈ, ਵਡਭਾਗਾ ਬਣਨ ਵਾਸਤੇ ਮੈਨੂੰ ਉੱਦਮ ਕਰਨਾ ਹੈ ਚੰਗੇ ਗੁਣਾਂ ਦਾ ਰੰਗ ਚਾੜ੍ਹਨ ਵਾਸਤੇ। ਚੰਗੇ ਗੁਣਾਂ ਦਾ ਰੰਗ ਚਾੜ੍ਹਨ ਵਾਸਤੇ ਮੇਰੇ ਮਨ ਉੱਤੋਂ ਕਾਲਖ ਦਾ ਦਾਗ ਉਤਾਰਨਾ ਹੈ।